ਸੋ ਸ੍ਰਿਸ਼ਟੀ ਦਾ ਨਿਜਮ ਹੈ ਇਹਦੀ ਕਦਰ ਕਰਨੀ ਚਾਹੀਦੀ ਇਹਨੂੰ ਖਤਮ ਨਹੀਂ ਕਰਨਾ ਚਾਹੀਦਾ ਪਰ ਇਹ ਇਮਪਲਸ ਉੱਠ ਰਹੀ ਹੈ ਇਸਲਾਮ ਵਾਲਿਆਂ ਨੂੰ ਇਹ ਹੈ ਕਿ ਇੱਕ ਵੀ ਕਾਫਰ ਇਸ ਧਰਤੀ ਤੇ ਨਹੀਂ ਰਹਿਣਾ ਚਾਹੀਦਾ ਨੇਚਰਲੀ ਉਹਨਾਂ ਵਿੱਚੋਂ ਜਦੋਂ ਵੀ ਹੱਥ ਵਿੱਚ ਤਾਕਤ ਆਉ ਤਾ ਉਹਨਾਂ 'ਚ ਉਹ ਇਮਪਲਸ ਜਾਗੂ ਸੋ ਉਹ ਪਛਵੇ ਦੇ ਕੋ ਫਲਸਫੇ ਕਰ ਦੇ ਹੁਣ ਹਿੰਦੂ ਧਰਮ ਬਾਰੇ ਸਾਨੂੰ ਇਹ ਇੱਕ ਭਲੇਖਾ ਬਣ ਜਾਂਦਾ ਹੈ ਕਿ ਉਹਦੇ ਵਿੱਚ ਇਸ ਕਿਸਮ ਦੀ ਕਟੜਤਾ ਨਹੀਂ ਉਹ 'ਚ ਬਹੁਤ ਫਲੈਕਸੀਬਿਲਟੀ ਹੈ ਉਹਦੇ 'ਚ ਬਹੁਤ ਸਹਿਨਸ਼ੀਲਤਾ ਗੱਲ ਇਹ ਨਹੀਂ ਗੱਲ ਸਟ੍ਰੈਟਜੀ ਦੀ ਹੈ ਮੁਸਲਮਾਨ ਕੀ ਕਰਦਾ ਹੈ ਉਥੀ ਜੀਕਲ ਐਲੀਮੀਨੇਸ਼ਨ ਕਰਦਾ ਹੈ ਵਿਰੋਧੀ ਨੂੰ ਸਹਣ ਨਹੀਂ ਕਰਦਾ ਉਹਨੂੰ ਫਿਜ਼ੀਕਲੀ ਐਲੀਮੀਨੇਟ ਕਰਦਾ ਜਸਮਾਨੀ ਖਾਤਮਾ ਉਹਦਾ ਹਿੰਦੂ ਫਿਜ਼ੀਕਲ ਨਹੀਂ ਐਲੀਮੀਨੇਸ਼ਨ ਨਹੀਂ ਕਰਦਾ ਕਲਚਰਲ ਸਿਮੀਲੇਸ਼ਨ ਕਰਦਾ ਇੱਕ ਤਾਂ ਕਿਸੇ ਨੂੰ ਪਰਾਇਆ ਕਹਿ ਕੇ ਭਰੇ ਧੱਕ ਦੇਣਾ ਇੱਕ ਕਿਸੇ ਨੂੰ ਆਪਣਾ ਕਹਿ ਕੇ ਆਪਣੇ ਵਿੱਚ ਹੀ ਜज्ਬ ਕਰ ਲੈਣਾ ਇਹ ਵੀ ਉਹਦੀ ਹੋਂਦ ਖਤਮ ਕਰਨ ਦੀ ਗੱਲ ਹੈ ਸੋ ਇਟ ਇਜ਼ ਅ ਮੋਸਟ ਡੇਂਜਰਸ ਹਿਟਲਰ ਨੇ ਇਹ ਨਹੀਂ ਸੀ ਕੀਤਾ ਹਿਟਲਰ ਦਾ ਐਲੀਮੀਨੇਸ਼ਨ ਦਾ ਹੀ ਸਿੱਧਾ ਕਿ ਜਿੰਨੇ ਯਹੂਦੀ ਆ ਖਤਮ ਕਰ ਦਿਓ ਕਤਲ ਕਰ ਦਿਓ ਕੋਈ ਰੌਲਾ ਹੀ ਨਹੀਂ ਉੱਥੇ ਕਿਸੇ ਨੂੰ ਕਨਫਿਊਜ ਨਹੀਂ ਕੋਈ ਹਿੰਦੂ ਦੀ ਸਟ੍ਰੈਟਜੀ ਨਹੀਂ ਹਿੰਦੂ ਦੇ ਫਿਰ ਇਹ ਜੇ ਟੂਲ ਨਹੀਂ ਇਹ ਜੋਗਤਾ ਨਹੀਂ ਇਹ ਜੇ ਮੈਥਡਸ ਨਹੀਂ ਜਿੱਤੇ ਰਾਹੀ ਉਹ ਫਿਰ ਉਸ ਦੂਜਾ ਜਿਹੜਾ ਉਹ ਤੋਂ ਵੱਖਰਾ ਹੈ ਉਹਨੂੰ ਉਹ ਆਪਦੇ ਵਿੱਚ ਅਸਿਮਿਲੇਟ ਕਰ ਲੈਂਦਾ ਤੇ ਪਹਿਲਾ ਉਹਦਾ ਹਥਿਆਰ ਇਹ ਹੁੰਦਾ ਕਿ ਦੂਜੇ ਨੂੰ ਡਿਫਾਈਨ ਪਹਿਲਾਂ ਆਪ ਕਰੋ ਕਿਉਂਕਿ ਕਿਸੇ ਬਹੁਤ ਵੱਡੇ ਫਿਲਾਸਫਰ ਨੇ ਇਹ ਗੱਲ ਕਹੀ ਹੈ ਦੀ ਰੂਲ ਇਨ ਦੀ ਐਨੀਮਲ ਕਿੰਗਡਮ ਇਜ਼ ਈਟ অর ਬੀ ਈਟਨ ਐਂਡ ਇਨ ਦੀ ਹਿਊਮਨ ਕਿੰਗਡਮ ਡਿਫਾਈਨ অর ਬੀ ਡਿਫਾਈਨਡ ਜਾਨਵਰਾਂ ਦਾ ਤਾਂ ਇਹ ਵੀ ਜਾਂ ਤੁਸੀਂ ਵੱਡਾ ਛੋਟੇ ਨੂੰ ਖਾ ਦੇ ਤੇ ਜਾਂ ਉਹ ਤੁਹਾਨੂੰ ਖਾਜੂ ਤੇ ਇੱਥੇ ਕੀ ਵਾਪਰਦਾ ਹੈ ਵੀ ਜਾਂ ਤਾਂ ਤੁਸੀਂ ਆਪ ਦੇ ਆਪ ਨੂੰ ਆਪ ਡਿਫਾਈਨ ਕਰੋ ਤੇ ਨਹੀਂ ਫਿਰ ਤੁਹਾਨੂੰ ਅਗਲਾ ਡਿਫਾਈਨ ਕਰੇਗਾ ਵੀ ਤੁਸੀਂ ਕੌਣ ਇੱਕ ਮੈਥਡ ਹੈ ਸਿੱਖ ਗੁਰੂ ਕੌਣ ਸੀ ਉਹਨਾਂ ਦਾ ਫਲਸਫਾ ਕੀ ਸੀ ਸਾਰਾ ਇਤਿਹਾਸ ਕੀ ਹੈ ਸਿੱਖਾਂ ਨੂੰ ਕੀ ਕਰਨਾ ਚਾਹੀਦਾ ਹੈ ਇਹ Hindu ਡਿਫਾਈਨ ਕਰ ਰਿਹਾ ਹੈ ਕਦੇ ਸਿੱਖ ਨੇ ਕਿਤੇ ਡਿਫਾਈਨ ਕੀਤਾ ਮੁਸਲਮ Hindu ਨੂੰ ਵੀ Hindu ਧਰਮ ਕੀ ਹੈ Hindu ਇਤਿਹਾਸ ਐ ਹੋਣਾ ਚਾਹੀਦਾ ਹੈ Hindu ਨੂੰ ਇਸ ਤਰ੍ਹਾਂ ਬਿਹੇਵ ਕਰਨਾ ਚਾਹੀਦਾ ਕੋਈ ਕਿਤਾਬਾਂ ਦਿਖਾਓ ਲਿਖੀਆਂ ਹੋਈਆਂ ਸਿੱਖਾਂ ਨੇ Hindu ਧਰਮ ਤੇ ਕਿਤਾਬਾਂ ਲਿਖੀਆਂ ਹੋਣ ਬੜੀਆਂ ਰੇਅਰ ਹੋਣਗੀਆਂ ਪੇ ਹਿੰਦੂਆਂ ਦੇ ਤੁਸੀਂ ਅਖਬਾਰਾਂ ਦੇ ਆਰਟੀਕਲਾਂ ਤੋਂ ਲੈ ਕੇ ਆਏ ਦਿਨ ਉਹ ਸਾਨੂੰ ਮਲਸਖਾ ਰਹੇ ਨੇ ਵੀ ਤੁਸੀਂ ਅਸਲ 'ਚ ਆ ਆ ਸਿੱਖ ਗੁਰੂ ਤਾਂ ਆ ਸੀ ਤੁਸੀਂ ਉਹਨੂੰ ਪਛਾਣ ਹੀ ਨਹੀਂ ਸਕੇ ਸੋ ਇਹ ਜਿਹੜੀ ਹੈ ਵੀ ਕੋਈ ਦੂਜਾ ਸਾਨੂੰ ਆ ਕੇ ਡਿਫਾਈਨ ਕਰੇ ਇਹ ਇੱਕ ਢੰਗ ਹੈ ਤੁਹਾਨੂੰ ਕੀ ਸਮਝ ਰਿਹਾ ਹੈ ਵੀ ਇਹਨੂੰ ਅਕਲ ਨਹੀਂ ਇੰਨੀ ਵੀ ਆਉਦੇ ਆਪ ਨੂੰ ਇਹਨੂੰ ਪਤਾ ਲੱਗ ਜਾਏ ਮੈਂ ਕੀ ਆ ਮੈਂ ਦੱਸਦਾ ਤੂੰ ਕੀ ਆ ਇਹ ਇੱਕ ਪਾਵਰ ਰਿਲੇਸ਼ਨਸ਼ਿਪ ਹੈ ਪਾਵਰ ਰਿਲੇਸ਼ਨਸ਼ਿਪ ਡੋਮਿਨੇਸ਼ਨ ਦਾ ਇਦੋਂ ਬਟਾ ਬਿਤਕਰਾ ਹੋਰ ਕੀ ਹੋ ਮੈਂ ਤੁਹਾਨੂੰ ਮੈਂ ਨੇਕਾਂ ਉਦਾਹਰਨਾ ਦੇ ਸਕਦਾ ਜਦੋਂ ਵੀ ਕੋਈ ਘਟਨਾ ਹੁੰਦੀ ਹੈ ਯਾਦਗਾਰ ਬਣਾਉਣੀ ਹੈ ਕਿ ਨਹੀਂ ਬਣਾਉਣੀ ਦਰਬਾਰ ਸਾਹਿਬ ਤੇ ਅਸੀਂ ਅਸੀਂ ਹੁਣ ਆਪਾਂ ਹਿੰਦੂਆਂ ਦੇ ਮਾਮਲੇ 'ਚ ਕਿੱਥੇ ਦਾਖਲ ਦਿੱਤਾ ਜੋ ਮਰਜੀ ਆਪਣੀਆਂ ਯਾਦਗਾਰਾਂ ਬਣਾਓ ਵੀ ਤੁਸੀਂ ਤੁਹਾਨੂੰ ਕੀ ਤਕਲੀਫ ਹੋ ਰਹੀ ਹੈ ਸਾਡਾ ਇੱਕ ਵਿਰਸਾ ਹੈ ਸਾਡੀ ਰਵਾਇਤ ਹੈ ਕਿ ਜਿਨੇ ਵੀ ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ ਅਸੀਂ ਉਹਦੀ ਯਾਦ ਰੱਖਦੇ ਆ ਜੋ ਤੇ ਸ਼ਹੀਦ ਹੋਏ ਬਾਬਾ ਦੀਪਸੂ ਦੀ ਬਣੀ ਹੈ ਬਾਬਾ ਗੁਰਬਖਸ਼ ਸਿੰਘ ਦੀ ਬਣੀ ਹੈ ਸੋ ਐਡਾ ਵੱਡਾ ਸਾਡੇ ਨਾਲ ਤੱਕਾ ਹੋਇਆ ਗੇਣਸਾਫੀ ਹੋਈ ਤੇ ਸਾਨੂੰ ਉਹਦੀ ਯਾਦਗਾਰ ਬਣਾਉਂਦੀ ਯਾਦ ਤੇ ਕਿੰਨਾ ਮਤਲਬ ਹੋ ਆਰਗੂਮੈਂਟ ਦੇ ਲੋ ਦਲੀਲਾਂ ਕਿੰਨੀਆਂ ਕੱਚੀਆਂ ਦਿੰਦੇ ਨੇ ਕਿ ਇਹ ਜ਼ਖਮ ਮੁੜ ਕੇ ਉਚੇੜੇ ਨਹੀਂ ਜਾਣੇ ਚਾਹੀਦੇ ਇਹ ਗੱਲਾਂ ਨੂੰ ਭੁੱਲ ਜੋ ਹੁਣ ਅਸੀਂ ਕਹਿੰਦੇ ਜਨੈ ਬਾਗ ਨੂੰ ਕਿਉਂ ਨਹੀਂ ਭੁੱਲਦੇ ਫਿਰ ਕਿਉਂ ਹਰ ਸਾਲ ਉੱਥੇ ਜਾਂਦੇ ਨੇ ਸ਼ਰਧਾਲੀਆਂ ਭੇਟ ਕਰਨ ਉਹ ਯਾਦਗਾਰਾਂ ਉਹ ਜਗ੍ਹਾ ਕਿਉਂ ਰੱਖੀਆਂ ਗੋਲੀਆਂ ਦੇ ਨਿਸ਼ਾਨ ਅਜੇ ਤੱਕ ਸਾਹਮਣੇ ਕਿਉਂ बार-बार ਉਹ ਨਫ਼ਰਤ ਪੜਕਾਈ ਜਾ ਰਹੀ ਹੈ ਉਹ ਵੀ ਤਾਂ ਮਾਨਵਤਾ ਦੇ ਹਿੱਸੇ ਖਿਲਾਫ ਹੀ ਹੈ ਸੋ ਜਿਹੜੀ ਇਹ ਹੈ ਨਾ ਪੋਲਿਟਿਕਸ ਵੀ ਕੀ ਅਸੀਂ ਯਾਦ ਰੱਖਣਾ ਹੈ ਕੀ ਭੁੱਲਣਾ ਹੈ ਇਹ ਵੀ ਇੱਕ ਪੋਲਿਟਿਕਸ ਹੈ ਸੋ ਇਹ ਸਿੱਖਾਂ ਦੀ ਲੜਾਈ ਹੈ ਇੱਥੇ ਅਸੀਂ ਅਸੀਂ ਸਾਡੇ ਆਪਣੇ ਮਾਮਲੇ ਨੇ ਸਾਡੇ ਮਾਮਲੇ ਚ ਦੂਜਾ ਅਬ ਅਸੀਂ ਉਹਨਾਂ ਦੇ ਮਾਮਲੇ 'ਚ ਧਖਲ ਨਹੀਂ ਦਿੰਦੇ ਜਦੋਂ ਦੋ ਭਾਈਚਾਰਿਆਂ ਨੇ ਇਕੱਠੇ ਰਹਿਣਾ ਤਾਂ ਉਹਦੀ ਕੋਈ ਮर्यादा ਪੈ ਕਰਨੀ ਪਊਗਾ ਆਪਾਂ ਘਰਾਂ 'ਚ ਵੀ ਦੇਖਦੇ ਆ ਦੋ ਭਰਾ ਜਦੋਂ ਇਕੱਠੇ ਰਹਿੰਦੇ ਨੇ ਤਾਂ ਉੱਥੇ ਕੋਈ ਨਾ ਕੋਈ ਮर्यादा ਸੈੱਟ ਹੋਈ ਹੁੰਦੀ ਐ ਲਿਕਤੀ ਨਹੀਂ ਕੁਛ ਹੁੰਦਾ ਲਿਕਤੀ ਹੋਈ ਹੁੰਦੀ ਐ ਤੇ ਜੇ ਚੌਥੇ ਦਿਨ ਮੈਂ ਕਹਾ ਕਿਸੇ ਜਾ ਕੇ ਆਪਣੇ ਭਰਾ ਦੇ ਵੀ ਤੂੰ ਤਾਂ ਆ ਖਾਈ ਜਾਣਾ ਤੂੰ ਆ ਨਾ ਖਾਇਆ ਕਰ ਤੂੰ ਇਸ ਤਰ੍ਹਾਂ ਨਾ ਕਰਿਆ ਕਰ ਤੈਨੂੰ ਆ ਗੱਡੀ ਲੈਣ ਦੀ ਕੀ ਲੋੜ ਸੀ ਜਿਹੜੀ ਇੰਨੀ ਧਖਲ ਅੰਦਾਜ਼ੀ ਐ ਉਹ ਨਹੀਂ ਚੱਲੂਗੀ ਉਹ ਸਾਂਝ